ਤੇ ਜਿਹੜੇ ਤੁਹਾਡੇ ਪਤੀ ਹੈ, ਪਤੀ ਪਰਮੇਸ਼ਵਰ ਹੈ ਤੁਹਾਡੇ, ਸੁਖਬੀਰ ਬਾਦਲ ਦੀ ਵਹੁਟੀ ਜੀ ਸਿਮਰਤ ਕੌਰ ਜੀ, ਤੁਹਾਨੂੰ ਪੁੱਛ ਰਹੀ ਹਾਂ, ਜਿਹੜੇ ਤੁਹਾਡੇ ਪਤੀ ਪਰਮੇਸ਼ਵਰ ਆ, ਉਹਨਾਂ ਦਾ ਐਕਸਟਰਾ ਮੈਰਿਟਲ ਅਫੇਅਰ ਨਹੀਂ ਹੈ ਪੰਜਾਬ 'ਚ? ਪਤਾ ਨਹੀਂ ਹੈ ਕਿਸੇ ਨੂੰ? ਉਹਨਾਂ ਦੀ ਇੱਕ ਪਰਸਨਲ ਗਰਲਫ੍ਰੈਂਡ ਹੈ, ਉਹਨੂੰ ਗੈਸ ਦੀ ਏਜੰਸੀ ਵੀ ਲੈ ਕੇ ਦਿੱਤੀ ਹੈ। ਭਗਵੰਤ ਮਾਨ ਇੱਕ ਉਹ ਸ਼ਖਸੀਅਤ ਹੈ, ਜਦੋਂ ਡਿਵੋਰਸ ਹੋਇਆ ਸੀ ਨਾ ਭਗਵੰਤ ਮਾਨ ਜੀ ਦਾ, ਜਨਾਨੀ ਕਹਿੰਦੀ ਸੀ 50%, ਸਾਰੀ ਪ੍ਰਾਪਰਟੀ 'ਚ 50%। ਬੰਦਾ ਕਹਿੰਦਾ 50 ਛੱਡ, ਤੂੰ 100 ਲੈ ਕੇ ਜਾ। ਮੈਂ ਆਪਣੇ ਬਾਡੀਗਾਰਡਾਂ ਤੋਂ 20-20, 30-30 ਹਜ਼ਾਰ ਫੜ ਕੇ ਉਸ ਰਕਮ ਨੂੰ ਪੂਰਾ ਕੀਤਾ ਔਰ ਬੰਦੇ ਕੋਲ ਜੇਬ 'ਚ 5 ਰੁਪਏ ਨਹੀਂ ਸੀ ਗੱਡੀ 'ਚ ਗੈਸ ਤੇਲ ਪਵਾਉਣ ਨੂੰ। ਹੋਈ ਹੈ, ਉਹਦਾ ਵੀ ਕੋਈ ਨਾ ਕੋਈ ਫਰੈਂਡ ਹੈਗਾ ਜਿੱਥੋਂ ਸਾਨੂੰ ਖਬਰ ਆਈ ਹੈ। ਇੰਦਰਪ੍ਰੀਤ ਦੇ ਗੁਆਂਢ ਚੋਂ ਇੱਕ ਕਾਲ ਆਉਂਦੀ ਹੈ। ਉਹ ਬੰਦੇ ਨੇ ਮੈਨੂੰ ਦੱਸਿਆ ਕਿ ਮੈਡਮ, ਤੁਸੀਂ ਸਹੀ ਸਟੇਟਮੈਂਟ ਦਿੱਤੀ ਹੈ ਕਿ ਮਾਨ ਸਾਹਿਬ ਦਾ ਕੋਈ ਗਲਤੀ ਨਹੀਂ ਸੀ ਡਿਵੋਰਸ ਦੇ ਵਿੱਚ। ਕਹਿੰਦਾ ਇਸ ਲੇਡੀ ਨੇ ਹੀ ਵਕੀਲ ਕੀਤਾ, ਮਾਨ ਦਾ ਵਕੀਲ ਵੀ ਕਹਿੰਦੇ ਇਸ ਲੇਡੀ ਨੇ ਹੀ ਕੀਤਾ ਵੀ ਬਸ ਮੈਨੂੰ ਤਲਾਕ ਚਾਹੀਦਾ, ਤਲਾਕ ਚਾਹੀਦਾ। ਭਗਵੰਤ ਮਾਨ ਜੀ ਬਣ ਗਏ ਸੀਐਮ। ਹੁਣ ਜਿਹੜੇ ਸੀਐਮ ਦੀ ਪਟਰਾਣੀ ਬਣ ਕੇ ਬਹਿਣਾ ਸੀ ਇੰਦਰਪ੍ਰੀਤ ਨੇ, ਉੱਥੇ ਤਾਂ ਹੁਣ ਡਾਕਟਰ ਗੁਰਪ੍ਰੀਤ ਬੈਠੀ ਆ। ਹੁਣ ਉਹਨੂੰ ਇਹ ਗੱਲ ਚੁੱਭ ਰਹੀ ਆ ਕਿ ਇਹਦਾ ਤਲਾਕ ਕਿਵੇਂ ਕਰਾਵਾਂ ਦੂਜਾ, ਜਿਹੜੀ ਗੇਮ ਖੇਡੀ ਜਾਵੇ, ਬੱਚਿਆਂ ਨੂੰ ਅੱਗੇ ਕਰਾਂ, ਬੱਚਿਆਂ ਨੂੰ ਵਿੱਚ ਵਾੜਾਂ, ਤੇ ਫਿਰ ਜਨਾਨੀ ਦੂਜੀ ਕਹੂਗੀ ਹਾਏ ਤੇਰੇ ਬੱਚੇ ਕਾਹਤੋਂ ਆ ਗਏ, ਇੱਦਾਂ ਫਿਰ ਕਲੇਸ਼ ਤਮਾਸ਼ਾ, ਜੋ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਹੁੰਦਾ ਸਾਡੇ ਪੰਜਾਬੀ ਕਲਚਰ 'ਚ। ਜਦੋਂ ਬੰਦਾ ਦੂਜਾ ਵਿਆਹ ਕਰਦਾ ਨਾ, ਤੇ ਜੇ ਪਹਿਲੇ ਬੱਚਿਆਂ ਦਾ ਸਾਥ ਨਹੀਂ ਛੱਡਦਾ, ਤਲਾਕ ਤਾਂ ਦੂਸਰਾ ਵੀ ਹੁੰਦਾ। ਹੁਣ ਜੇ ਗੱਲ ਕਰਾਂ ਸੁਖਬੀਰ ਬਾਦਲ ਦੀ, ਹੁਣ ਸੁਖਬੀਰ ਬਾਦਲ ਨੂੰ ਵੀ ਮੁੱਦਾ ਮਿਲ ਗਿਆ। ਕੱਲ੍ਹ ਸੁਖਬੀਰ ਬਾਦਲ ਦੀ ਵਹੁਟੀ ਦੀ ਵੀਡੀਓ ਦੇਖੀ ਮੈਂ, ਵਹੁਟੀ ਦੀ ਕਹਿੰਦੀ ਹੁਣ ਤੁਸੀਂ ਆਪ ਹੀ ਦੇਖ ਲਓ, ਭਗਵੰਤ ਦੇ ਘਰ ਦਾ ਉਹਦੀ ਬੇਟੀ ਖੁਦ ਉਹਦੇ ਖਿਲਾਫ ਬਿਆਨ ਦੇ ਰਹੀ ਹੈ। ਸੋ ਮੈਂ ਪੁੱਛਣਾ ਚਾਹੂੰਗੀ ਸੁਖਬੀਰ ਬਾਦਲ ਦੀ ਵਹੁਟੀ ਜੀ ਨੂੰ ਕਿ ਤੁਸੀਂ ਇੱਥੇ ਤਾਂ ਸੂਟ ਪਾ ਕੇ ਘੁੰਮਦੇ ਹੋ, ਸਿਰ ਤੇ ਚੁੰਨੀ ਲੈ ਕੇ ਘੁੰਮਦੇ ਹੋ, ਤੇ ਜਦੋਂ ਆਸਟ੍ਰੇਲੀਆ ਦੇ ਵਿੱਚ ਤੁਹਾਡੀ ਉਹ ਪਿਕਚਰ ਰਿਲੀਜ਼ ਹੋਈ ਜੋ ਬਿਕਨੀ ਪਾ ਕੇ ਤੁਸੀਂ ਬੀਚ ਤੇ ਫਿਰਦੇ ਸੀ, ਉਦੋਂ ਤੁਹਾਡੀ ਸਿੱਖ ਰਿਲੀਜਨ, ਸਿੱਖੀ ਧਰਮ ਕਿੱਥੇ ਚਲਾ ਜਾਂਦਾ? ਭਗਵੰਤ ਮਾਨ ਤੁਹਾਡੇ ਵਰਗੂ ਦੋ ਚਿਹਰੇ ਲੈ ਕੇ ਨਹੀਂ ਘੁੰਮ ਰਿਹਾ ਉਹ ਬੰਦਾ। ਬੰਦਾ ਜਿੱਦਾਂ ਦਾ ਜਿਵੇਂ ਵੀ ਆ, ਸਾਫ਼ ਸੁਥਰਾ, ਉਸ ਬੰਦੇ 'ਚ ਐਟੀਟਿਊਡ ਨਹੀਂ ਹੈ। ਤੁਸੀਂ ਕਹਿੰਦੇ ਹੋ ਨਾ ਰਾਜੀਵ ਗਾਂਧੀ ਨੇ ਇੰਦਰਾ ਗਾਂਧੀ ਮਾਰੀ, ਤੇ ਨੋ ਡਾਊਟ ਰਾਜੀਵ ਗਾਂਧੀ ਨੇ ਕਿਹਾ ਸੀ ਇਤਨਾ ਨਸ਼ਾ ਭਰ ਦੂੰਗਾ ਪੰਜਾਬ ਕੀ ਰਗੋਂ ਮੇਂ, 200 ਸਾਲ ਤੱਕ ਵੀ ਯਾਦ ਕਰੇਂਗੀ। ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕੁਮ, ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ। ਸੋ ਕੱਲ੍ਹ ਦੀ ਜਿਹੜੀ ਆਪਣੀ ਵੀਡੀਓ ਵਾਇਰਲ ਹੋਈ ਭਗਵੰਤ ਮਾਨ ਦੀ ਬੇਟੀ ਸੀਰਤ ਤੇ, ਭਗਵੰਤ ਮਾਨ ਕੌਣ? ਸਾਡੇ ਪੰਜਾਬ ਦੇ ਸੀਐਮ। ਬੜੇ ਆਪੋਜੀਸ਼ਨ ਪਾਰਟੀ ਵਾਲੇ ਵੀ ਉਸ ਵੀਡੀਓ ਤੇ ਸਵਾਦ ਲੈ ਰਹੇ ਆ, ਨਜ਼ਾਰੇ ਲੈ ਰਹੇ ਆ, ਮਜ਼ੇ ਲੈ ਰਹੇ ਆ ਤੇ ਕਹਿ ਰਹੇ ਦੇਖੋ ਜੀ ਭਗਵੰਤ ਮਾਨ ਆਪਣਾ ਘਰ ਨਹੀਂ ਸੰਭਾਲ ਪਾਇਆ, ਭਗਵੰਤ ਮਾਨ ਦੀ ਬੇਟੀ ਨੇ ਬਿਆਨ ਦਿੱਤੇ ਆ, ਭਗਵੰਤ ਦੀ ਔਕਾਤ ਦੇਖ ਲਓ, ਭਗਵੰਤ ਦੀ ਐਂ ਦੇਖ ਲਓ। ਮਤਲਬ ਮੌਕਾ ਮਿਲ ਗਿਆ। ਕੀ ਮਿਲ ਗਿਆ? ਮੌਕਾ ਮਿਲ ਗਿਆ ਭਗਵੰਤ ਮਾਨ ਨੂੰ ਜਲੀਲ ਕਰਨ ਦਾ। ਸਾਲੇ ਕਮਬਖਤ ਇੱਕ ਮੌਕਾ ਨਹੀਂ ਛੋੜਦੇ ਯਾਰ, ਇਤਨੇ ਵਾਹਿਯਾਤ ਬੰਦੇ ਹੋ ਤੁਮ ਲੋਗ। ਕਿਹੜੇ ਘਰਾਂ 'ਚ ਲੜਾਈਆਂ ਨਹੀਂ ਹੁੰਦੀਆਂ? ਕਿਹੜੇ ਲੋਕ ਦੱਸ ਦੋ ਜਿਨ੍ਹਾਂ ਦਾ ਡਿਵੋਰਸ ਨਹੀਂ ਹੁੰਦਾ? ਬੜੇ ਡਿਵੋਰਸ ਹੁੰਦੇ ਅੱਜ ਕੱਲ੍ਹ ਤਾਂ। ਡਿਵੋਰਸ ਜਿਵੇਂ ਆਲੂ ਗਾਜਰ ਮੂਲੀ ਦੀ ਸਬਜ਼ੀ ਵਾਂਗੂ ਡਿਵੋਰਸ ਹੋ ਰਿਹਾ।
ਸੋ ਬਈ ਭਗਵੰਤ ਮਾਨ ਇੱਕ ਉਹ ਸ਼ਖਸੀਅਤ ਹੈ, ਜਦੋਂ ਡਿਵੋਰਸ ਹੋਇਆ ਸੀ ਨਾ ਭਗਵੰਤ ਮਾਨ ਜੀ ਦਾ, ਜਨਾਨੀ ਕਹਿੰਦੀ ਸੀ 50%, ਸਾਰੀ ਪ੍ਰਾਪਰਟੀ 'ਚ 50%। ਬੰਦਾ ਕਹਿੰਦਾ 50 ਛੱਡ, ਤੂੰ 100 ਲੈ ਕੇ ਜਾ। ਉਸ ਬੰਦੇ ਨੇ ਆਪਣੇ ਬਾਡੀਗਾਰਡਾਂ ਤੋਂ 20-20, 30-30 ਹਜ਼ਾਰ ਫੜ ਕੇ ਉਸ ਰਕਮ ਨੂੰ ਪੂਰਾ ਕੀਤਾ। ਔਰ ਬੰਦੇ ਕੋਲ ਜੇਬ 'ਚ 5 ਰੁਪਏ ਨਹੀਂ ਸੀ ਗੱਡੀ 'ਚ ਗੈਸ ਤੇਲ ਪਵਾਉਣ ਨੂੰ। ਇਹ ਹੈ ਭਗਵੰਤ ਮਾਨ। ਔਰ ਸਾਡੇ ਮਰਦ ਕਹਿੰਦੇ ਹਾਏ 50 ਮੰਗਿਆ, ਕੋਈ ਜ਼ਰੂਰਤ ਲੜਾਵਾਂ, ਵਕੀਲ ਕਰਾਂ, 50 ਨਹੀਂ ਕੋਈ ਤਰਕੀਬ ਕੱਢਾਂ ਨੂੰ 20 ਵੀ ਨਾ ਦੇਵਾਂ। ਐਂ ਕਰਦੇ ਆ ਬੰਦੇ। ਅੱਜ ਉਹ ਜਨਾਨੀ ਕੋਲ 4-5 ਬੈਡਰੂਮ ਦਾ ਘਰ ਹੈ 4 ਮਿਲੀਅਨ ਦਾ। ਉਹ ਵੀ ਆਪਣੀ ਲਾਈਫ 'ਚ ਮੂਵ ਔਨ ਹੋਈ ਹੈ, ਉਹਦਾ ਵੀ ਕੋਈ ਨਾ ਕੋਈ ਫਰੈਂਡ ਹੈਗਾ ਜਿੱਥੋਂ ਤੁਹਾਨੂੰ ਖਬਰ ਆਈ ਹੈ। ਸੋ ਮੈਂ ਤਾਂ ਉਹਦੀ ਜਿਹੜੀ ਵਾਈਫ, ਕੀ ਨਾਮ, ਇੰਦਰਪ੍ਰੀਤ ਗਰੇਵਾਲ, ਉਹਨੂੰ ਤਾਂ ਮੈਂ ਇਹੀ ਕਹੂੰਗੀ ਬਈ ਜਿਹੜਾ ਤੁਸੀਂ ਆਪਣਾ ਘਰ ਦਾ ਖਲਾਰਾ ਗੰਦ ਪਾ ਰਹੇ ਹੋ ਨਾ ਬਾਹਰ, ਬੀਬਾ ਜਦੋਂ ਕਿਸੇ ਨੂੰ ਨੀ ਵਸਤਰ ਕਰਨ ਲੱਗਦੇ ਆ ਨਾ, ਹਮੇਸ਼ਾ ਯਾਦ ਰੱਖੋ ਤੁਹਾਡਾ ਘਰ ਦਾ ਮੈਟਰ ਸੀ ਤੇ ਨੀ ਵਸਤਰ ਤੁਸੀਂ ਵੀ ਬਰਾਬਰ ਹੀ ਨਾਲ ਹੋਵੋਗੇ ਸੁਸਾਇਟੀ ਦੇ ਵਿੱਚ। ਸੋ ਮੈਨੂੰ ਇਹਦੀ ਇੰਦਰਪ੍ਰੀਤ ਦੇ ਗੁਆਂਢ ਚੋਂ ਇੱਕ ਕਾਲ ਆਉਂਦੀ ਹੈ। ਕੱਲ੍ਹ ਦਾ ਬੰਦਾ ਕਾਲ ਕਰ ਰਿਹਾ, ਮੈਂ ਚੱਕ ਨਹੀਂ ਰਹੀ, ਮੈਂ ਚੱਕਿਆ। ਉਹ ਬੰਦੇ ਨੇ ਮੈਨੂੰ ਦੱਸਿਆ ਕਿ ਮੈਡਮ ਤੁਸੀਂ ਸਹੀ ਸਟੇਟਮੈਂਟ ਦਿੱਤੀ ਆ ਕਿ ਮਾਨ ਸਾਹਿਬ ਦਾ ਕੋਈ ਗਲਤੀ ਨਹੀਂ ਸੀ ਡਿਵੋਰਸ ਦੇ ਵਿੱਚ। ਕਹਿੰਦਾ ਇਸ ਲੇਡੀ ਨੇ ਹੀ ਵਕੀਲ ਕੀਤਾ, ਮਾਨ ਦਾ ਵਕੀਲ ਵੀ ਕਹਿੰਦੇ ਇਸ ਲੇਡੀ ਨੇ ਹੀ ਕੀਤਾ ਵੀ ਬਸ ਮੈਨੂੰ ਤਲਾਕ ਚਾਹੀਦਾ, ਤਲਾਕ ਚਾਹੀਦਾ। ਭਗਵੰਤ ਮਾਨ ਜੀ ਬਣ ਗਏ ਸੀਐਮ। ਹੁਣ ਜਿਹੜੇ ਸੀਐਮ ਦੀ ਪਟਰਾਣੀ ਬਣ ਕੇ ਬਹਿਣਾ ਸੀ ਇੰਦਰਪ੍ਰੀਤ ਨੇ, ਉੱਥੇ ਤਾਂ ਹੁਣ ਡਾਕਟਰ ਗੁਰਪ੍ਰੀਤ ਬੈਠੀ ਆ। ਹੁਣ ਉਹਨੂੰ ਇਹ ਗੱਲ ਚੁੱਭ ਰਹੀ ਆ ਕਿ ਇਹਦਾ ਤਲਾਕ ਕਿਵੇਂ ਕਰਾਵਾਂ ਦੂਜਾ, ਜਿਹੜੀ ਗੇਮ ਖੇਡੀ ਜਾਵੇ, ਬੱਚਿਆਂ ਨੂੰ ਅੱਗੇ ਕਰਾਂ, ਬੱਚਿਆਂ ਨੂੰ ਵਿੱਚ ਵਾੜਾਂ, ਤੇ ਫਿਰ ਜਨਾਨੀ ਦੂਜੀ ਕਹੂਗੀ ਹਾਏ ਤੇਰੇ ਬੱਚੇ ਕਾਹਤੋਂ ਆ ਗਏ, ਇੱਦਾਂ ਕਲੇਸ਼ ਤਮਾਸ਼ਾ, ਜੋ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਹੁੰਦਾ ਸਾਡੇ ਪੰਜਾਬੀ ਕਲਚਰ 'ਚ। ਜਦੋਂ ਬੰਦਾ ਦੂਜਾ ਵਿਆਹ ਕਰਦਾ ਨਾ, ਤੇ ਜੇ ਪਹਿਲੇ ਬੱਚਿਆਂ ਦਾ ਸਾਥ ਨਹੀਂ ਛੱਡਦਾ, ਤਲਾਕ ਤਾਂ ਦੂਸਰਾ ਵੀ ਹੁੰਦਾ ਹੈ। ਹੁਣ ਜਿਹੜੇ ਮਾਨ ਸਾਹਿਬ ਦੇ ਓਪੋਜੀਸ਼ਨ ਪਾਰਟੀ ਵਾਲੇ ਆ, ਹਾਏ ਉਹਨਾਂ ਨੂੰ ਤਾਂ ਮੁੱਦਾ ਮਿਲ ਗਿਆ, ਬਸ ਭਗਵੰਤ ਮਾਨ ਦੇ ਘਰ ਦਾ ਮੁੱਦਾ। ਉਹ ਯਾਰ ਕਾਹਦਾ ਘਰ ਭਗਵੰਤ ਮਾਨ ਜੀ ਦਾ, ਕਾਹਦਾ ਮੁੱਦਾ? ਐਕਸ, ਉਸ ਬੰਦੇ ਦਾ ਡਿਵੋਰਸ ਹੋ ਚੁੱਕਿਆ ਹੈ। ਤੁਹਾਡੇ ਖਾਨੇ 'ਚ ਗੱਲ ਨਹੀਂ ਪੈਂਦੀ। ਡਿਵੋਰਸ ਯਾਨੀ ਕਿ ਤਲਾਕ, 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 ਕਹਾਣੀ ਖਤਮ, ਗੇਮ ਓਵਰ। ਉਹ ਬੰਦਾ ਮੂਵ ਔਨ ਹੋ ਗਿਆ, ਆਪਣੀ ਨਵੀਂ ਲਾਈਫ ਸ਼ੁਰੂ ਕਰ ਲਈ। ਹੁਣ ਜਦੋਂ ਜਿਹੜੇ ਪਾਰਟੀ ਨਾਲ ਤੁਹਾਡਾ ਡਿਵੋਰਸ ਹੋਇਆ ਹੁੰਦਾ, ਆਫ ਕੋਰਸ ਫੁੱਲਾਂ ਦੇ ਹਾਰ ਤਾਂ ਉਹ ਤੁਹਾਡੇ ਪਾਉਣਗੇ ਨਹੀਂ ਗਲੇ 'ਚ। ਹੁਣ ਬੀਬਾ ਜੀ ਕਹਿੰਦੀ ਆ, ਉਹਨਾਂ ਦੀ ਐਕਸ ਵਾਈਫ, ਕਿ ਬਈ ਮੇਰੇ ਕੋਲ ਧਨ ਮਾਇਆ ਆ ਜੇ ਵੀ ਇੰਨੇ ਪੈਸੇ ਦੇ ਦੇ, ਨਹੀਂ ਤਾਂ ਤੈਨੂੰ ਨੰਗਾ ਕਰ ਦੂੰ। ਹੁਣ ਅਗਲਾ ਇਮਾਨਦਾਰ ਬੰਦਾ ਹੈ, ਮੇਰੇ ਵਰਗੇ ਸੱਚਾਈ ਦੇ ਰਾਹ ਚੱਲਣ ਵਾਲਾ ਕਿੱਥੇ, ਸਾਡੇ ਵਾਲੇ ਬੰਦਿਆਂ ਕੋਲ ਪੈਸਾ ਹੁੰਦਾ ਹੈ, ਦਿਹਾੜੀਆਂ ਕਰਦੇ ਮਰ ਜਾਂਦੇ ਆ। ਸੋ ਮੈਂ ਰਿਕੁਐਸਟ ਕਰੂੰਗੀ ਮੇਰੇ ਪੂਰੇ ਪੰਜਾਬ ਦੀ ਜਨਤਾ ਨੂੰ ਕਿ ਅਸੀਂ ਸਾਡੇ ਸੀਐਮ ਭਗਵੰਤ ਮਾਨ ਜੀ ਬੜਾ ਪਿਆਰ ਤੇ ਮੁਹੱਬਤ ਕਰਦੇ ਆ ਉਹਨਾਂ ਨੂੰ, ਅਸੀਂ ਨਾਲ ਆ ਉਹਨਾਂ ਦੇ।
ਔਰ ਅਸੀਂ ਇਹੋ ਜਿਹੇ ਲੱਲੂ ਪੰਜਿਆਂ ਤੋਂ ਡਰਦੇ ਨਹੀਂ। ਹੁਣ ਜੇ ਗੱਲ ਕਰਾਂ ਸੁਖਬੀਰ ਬਾਦਲ ਦੀ, ਹੁਣ ਸੁਖਬੀਰ ਬਾਦਲ ਨੂੰ ਵੀ ਮੁੱਦਾ ਮਿਲ ਗਿਆ। ਕੱਲ੍ਹ ਸੁਖਬੀਰ ਬਾਦਲ ਦੀ ਵਹੁਟੀ ਦੀ ਵੀਡੀਓ ਦੇਖੀ ਮੈਂ, ਵਹੁਟੀ ਦੀ, ਕਹਿੰਦੀ ਹੁਣ ਤੁਸੀਂ ਆਪ ਹੀ ਦੇਖ ਲਓ, ਭਗਵੰਤ ਦੇ ਘਰ ਦਾ ਉਹਦੀ ਬੇਟੀ ਖੁਦ ਉਹਦੇ ਖਿਲਾਫ ਬਿਆਨ ਦੇ ਰਹੀ ਹੈ। ਸੋ ਮੈਂ ਪੁੱਛਣਾ ਚਾਹੂੰਗੀ ਸੁਖਬੀਰ ਬਾਦਲ ਦੀ ਵਹੁਟੀ ਜੀ ਨੂੰ ਕਿ ਤੁਸੀਂ ਇੱਥੇ ਤਾਂ ਸੂਟ ਪਾ ਕੇ ਘੁੰਮਦੇ ਹੋ, ਸਿਰ ਤੇ ਚੁੰਨੀ ਲੈ ਕੇ ਘੁੰਮਦੇ ਹੋ, ਤੇ ਜਦੋਂ ਆਸਟ੍ਰੇਲੀਆ ਦੇ ਵਿੱਚ ਤੁਹਾਡੀ ਉਹ ਪਿਕਚਰ ਰਿਲੀਜ਼ ਹੋਈ ਜੋ ਬਿਕਨੀ ਪਾ ਕੇ ਤੁਸੀਂ ਬੀਚ ਤੇ ਫਿਰਦੇ ਸੀ, ਉਦੋਂ ਤੁਹਾਡੀ ਸਿੱਖ ਰਿਲੀਜਨ, ਸਿੱਖੀ ਧਰਮ ਕਿੱਥੇ ਚਲਾ ਜਾਂਦਾ? ਤੇ ਜਿਹੜੇ ਤੁਹਾਡੇ ਪਤੀ ਹੈ, ਪਤੀ ਪਰਮੇਸ਼ਵਰ ਹੈ ਤੁਹਾਡੇ, ਸੁਖਬੀਰ ਬਾਦਲ ਦੀ ਵਹੁਟੀ ਜੀ ਸਿਮਰਤ ਕੌਰ ਜੀ, ਤੁਹਾਨੂੰ ਪੁੱਛ ਰਹੀ ਹਾਂ, ਜਿਹੜੇ ਤੁਹਾਡੇ ਪਤੀ ਪਰਮੇਸ਼ਵਰ ਆ, ਉਹਨਾਂ ਦਾ ਐਕਸਟਰਾ ਮੈਰਿਟਲ ਅਫੇਅਰ ਨਹੀਂ ਹੈ ਪੰਜਾਬ 'ਚ? ਪਤਾ ਨਹੀਂ ਹੈ ਕਿਸੇ ਨੂੰ? ਸਭ ਨੂੰ ਪਤਾ ਹੈ ਨਾ ਕਿ ਉਹਨਾਂ ਦੀ ਇੱਕ ਪਰਸਨਲ ਗਰਲਫ੍ਰੈਂਡ ਹੈ, ਉਹਨੂੰ ਗੈਸ ਦੀ ਏਜੰਸੀ ਵੀ ਲੈ ਕੇ ਦਿੱਤੀ ਹੈ, ਸਭ ਨੂੰ ਪਤਾ ਪੰਜਾਬ 'ਚ। ਤੁਹਾਥੋਂ ਤਾਂ ਆਪਣਾ ਬੰਦਾ ਨਹੀਂ ਕੰਟਰੋਲ ਹੋਇਆ ਤੇ ਤੁਸੀਂ ਭਗਵੰਤ ਮਾਨ ਦੇ ਘਰ ਦੀਆਂ ਗੱਲਾਂ ਕਰ ਰਹੇ ਹੋ। ਤੁਸੀਂ ਆਪ ਤਾਂ ਬਿਕਨੀ ਪਾ ਕੇ ਬੀਚਾਂ ਤੇ ਫਿਰਦੇ ਹੋ, ਇੱਥੇ ਤੁਸੀਂ ਸਲਵਾਰ ਸੂਟ ਪਾ ਕੇ ਸਿਰ ਤੇ ਚੁੰਨੀ ਟੱਕ ਕੇ ਇੱਕ ਡਰਾਮਾ ਕਰ ਲੈਂਦੇ ਹੋ ਸਿੱਖ religion the. That's very bad. At least Bhagwant Mann ਤੁਹਾਡੇ ਵਰਗੂ ਦੋ ਚਿਹਰੇ ਲੈ ਕੇ ਨਹੀਂ ਘੁੰਮ ਰਿਹਾ ਉਹ ਬੰਦਾ। ਬੰਦਾ ਜਿੱਦਾਂ ਦਾ ਜਿਵੇਂ ਵੀ ਆ, ਸਾਫ਼ ਸੁਥਰਾ, ਉਸ ਬੰਦੇ 'ਚ ਐਟੀਟਿਊਡ ਨਹੀਂ ਹੈ, ਬਿਲਕੁਲ ਵੀ ਘਮੰਡ ਤੇ ਹੰਕਾਰ ਨਹੀਂ ਹੈ। ਅੱਜ ਵੀ ਉਹੀ ਬੋਲੀ ਆ ਜਿਹੜੀ 20 ਸਾਲ ਪਹਿਲੇ ਸੀ। ਅੱਜ ਵੀ ਉਹ ਇਨਸਾਨ, ਉਸ ਸ਼ਖਸ ਉੱਦਾਂ ਹੀ ਨਮਰਤਾ ਨਾਲ ਗੱਲ ਕਰਦਾ ਹੈ। ਹਾਂ, ਇਹ ਹੈ ਕਿ ਭਗਵੰਤ ਮਾਨ ਸੱਚ ਬੋਲ ਰਿਹਾ ਬਈ, ਮਾਨ ਸਾਹਿਬ ਸੱਚ ਬੋਲ ਰਹੇ ਆ, ਸੱਚ ਦੇ ਚਿੱਠੇ ਖੋਲ੍ਹ ਰਹੇ ਆ। ਜੋ ਜੋ ਤੁਸੀਂ ਆਪਣੇ ਰਾਜ ਵਿੱਚ ਕਾਲੀਆਂ ਕਰਤੂਤਾਂ, ਬਲੈਕ ਮਨੀ, ਡਰੱਗ ਬਿਜ਼ਨਸ ਜੋ ਵੀ ਕੀਤਾ, ਹੁਣ ਉਹ ਸੱਚ ਤੁਹਾਨੂੰ ਸਾਰਿਆਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ। ਆਫ ਕੋਰਸ ਤੁਹਾਨੂੰ ਟੱਟੀਆਂ ਤਾਂ ਲੱਗਣੀਆਂ ਹੀ ਆ, ਝੋਨੇ ਵੀ ਲੱਗਣੇ ਆ। ਸੋ ਇਸ ਲਈ ਤੁਸੀਂ ਕਹਿੰਦੇ ਹੋ ਭਗਵੰਤ ਆਏ, ਭਗਵੰਤ ਉਹ। ਮੈਂ ਵੀ ਸੱਚ ਰੱਖਦੀ ਹਾਂ ਕਿ ਸਾਡੇ ਗੁਰੂ ਘਰਾਂ 'ਚ ਕੀ ਹੋ ਰਿਹਾ, ਕਮੇਟੀ ਮੈਂਬਰ ਕੀ ਕਰ ਰਿਹਾ, ਸਾਰੇ ਧਾਰਮਿਕ ਸਥਾਨਾਂ ਤੇ ਕੀ ਚੱਲ ਰਿਹਾ। ਹੁਣ ਜਦੋਂ ਮੇਰੇ ਵਰਗਾ ਬੰਦਾ ਸੱਚ ਬੋਲਦਾ, ਕਦੇ ਉਹਨੂੰ ਤੁਸੀਂ ਡਾਂਸਰ ਆਖ ਦਿੰਦੇ ਹੋ, ਸੁਨੀਤਾ ਗੌਤਮ ਬਣਾ ਦਿੰਦੇ ਹੋ, ਕਦੇ ਹਿਮਾਚਲਣੀ ਬਣਾ ਦਿੰਦੇ ਹੋ, ਤੇ ਮੈਨੂੰ ਲੋੜ ਨਹੀਂ ਦੱਸਣ ਦੀ, ਕਿਉਂਕਿ ਸਾਰਿਆਂ ਨੂੰ ਪਤਾ ਕਿ ਮੈਂ ਕੌਣ ਆ ਤੇ ਕਿੱਥੋਂ ਬਿਲੋਂਗ ਕਰਦੀ ਹਾਂ। ਸੋ ਰਹੀ ਗੱਲ ਭਗਵੰਤ ਮਾਨ ਦੀ, ਅਸੀਂ ਭਗਵੰਤ ਮਾਨ ਨਾਲ ਛਾਤੀ ਠੋਕ ਕੇ ਕਹਿੰਦੇ ਹਾਂ, ਅੱਜ ਵੀ ਖੜ੍ਹੇ ਹਾਂ, ਅੱਗੇ ਵੀ ਖੜਾਂਗੇ, ਕਿਉਂਕਿ ਬੰਦਾ ਬਹੁਤ ਸਹੀ ਕੰਮ ਕਰ ਰਿਹਾ। ਮੈਂ ਤੁਹਾਨੂੰ ਅੱਗੇ ਵੀ ਗੱਲ ਆਖੀ ਸੀ, ਭਾਈ ਕੁਛ ਟਾਈਮ ਦੇ ਦਿਓ ਉਹਨਾਂ ਨੂੰ ਕੰਮ ਕਰਨ ਵਾਸਤੇ, ਲੱਤਾਂ ਨਾ ਫਸਾਓ। ਜੇ ਪੰਜਾਬ ਦਾ ਸੁਧਾਰ ਚਾਹੁੰਦੇ ਹੋ, ਡਰੱਗ ਖਤਮ ਕਰਨਾ ਚਾਹੁੰਦੇ ਹੋ, ਤਾਂ ਟਾਈਮ ਲੱਗਦਾ ਹੈ। ਉਹ ਬੰਦਾ 1-2 ਸਾਲ, 3 ਸਾਲ 'ਚ ਡਰੱਗ ਨਹੀਂ ਖਤਮ ਕਰ ਦੂ ਪੰਜਾਬ 'ਚੋਂ। ਇੰਨੇ ਸਾਲਾਂ ਦਾ ਡਰੱਗ ਫੈਲਿਆ ਹੋਇਆ ਹੈ। ਜੇ ਤੁਸੀਂ ਕਹਿੰਦੇ ਹੋ ਨਾ ਰਾਜੀਵ ਗਾਂਧੀ ਨੇ ਇੰਦਰਾ ਗਾਂਧੀ ਮਾਰੀ, ਤੇ ਨੋ ਡਾਊਟ ਰਾਜੀਵ ਗਾਂਧੀ ਨੇ ਕਿਹਾ ਸੀ, "इतना नशा भर दूंगा पंजाब की रगों में, 200 साल तक भी याद करेंगी।" वो बात हुई है। अब उसको कंट्रोल करने के लिए समय तो चाहिए ना बंदे को। ਔਰ ਭਗਵੰਤ ਮਾਨ ਜੀ ਦਾ ਘਰ ਦਾ ਇਸ਼ੂ ਹੈ, ਉਹ ਘਰ ਦਾ ਇਸ਼ੂ ਤੁਸੀਂ ਲਿਆ ਕੇ ਉਸ ਬੰਦੇ ਨੂੰ ਤੋੜ ਨਹੀਂ ਸਕਦੇ ਹੋ। ਨਾ, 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 ਨਾ ਤੁਸੀਂ ਉਹ ਬੰਦੇ ਦੀ will power ਤੋੜ ਸਕਦੇ ਹੋ, ਨਾ ਉਹ ਬੰਦੇ ਨੂੰ ਤੁਸੀਂ ਲੈਟ ਡਾਊਨ ਕਰ ਸਕਦੇ ਹੋ, ਕਿਉਂਕਿ ਡਿਵੋਰਸ ਹੋ ਗਿਆ, ਉਸ ਤੋਂ ਬਾਅਦ ਉਹਨਾਂ ਦੀ ਆਪਣੀ ਲਾਈਫ ਹੈ। ਇੰਨੇ ਸਾਲ ਬਾਅਦ ਉਹਦੀ ਕੁੜੀ ਸੁੱਤੀ ਪਈ ਸੀ, ਹਲੇ ਕਹਿੰਦੀ ਮੰਮਾ ਆਪਣੀ ਸਟੋਰੀ ਆਪ ਦੱਸੇਗੀ। ਮੰਮਾ ਆਪਣੀ ਸਟੋਰੀ ਦੱਸ ਕੇ ਤਾਂ ਦੇਖੇ, ਫਿਰ ਮੰਮਾ ਦੀ ਸਟੋਰੀਆਂ ਇੱਥੇ ਜਿਹੜੀਆਂ ਹੈਗੀਆਂ ਉਹ ਅਸੀਂ ਦੱਸਾਂਗੇ ਤੇ ਵਿਦ ਪ੍ਰੂਫ ਵੀਡੀਓ ਤੇ ਫੋਟੋ ਨਾਲ ਦੇਵਾਂਗੇ ਮੰਮਾ ਕੀ ਵੀ ਲਵ ਸਟੋਰੀਆਂ।
ਸੋ ਬੜਾ ਸੌਖਾ ਹੁੰਦਾ ਕਿਸੇ ਨੂੰ ਕਹਿਣਾ, ਜਲੀਲ ਕਰਨਾ। ਹੱਥ ਦੇ ਦੋ ਪਹਿਲੂ ਦੇਖਿਆ ਕਰੋ ਜਨਾਬ ਜੀ। ਆਹ ਹੱਥ ਜੇ ਮੈਂ ਐਂ ਕਰਾਂ ਤਾਂ ਤੁਹਾਨੂੰ ਆਹੀ ਹੱਥ ਦਿਖੇਗਾ ਮੇਰਾ, ਜੇ ਮੈਂ ਉਲਟਾ ਕਰਕੇ ਦਿਖਾਉਂਗੀ ਤਾਂ ਪਿਛਲਾ ਪਾਸਾ ਦਿਖੇਗਾ। ਵੈਸੇ ਮੁੰਦੀ ਦਿਖ ਰਹੀ ਹੈ ਮੇਰੀ, ਕੋਈ ਗੱਲ ਨਹੀਂ। ਸੋ ਇਸ ਲਈ ਜਿਹਦਾ ਵੀ ਤਲਾਕ ਹੁੰਦਾ ਨਾ, ਉਸ ਬੰਦੇ ਨੂੰ ਪਤਾ ਹੁੰਦਾ ਉਹਦੇ ਫੈਮਿਲੀ ਹਾਲਾਤ ਕੀ ਰਹੇ ਹੁੰਦੇ ਆ, ਕੀ ਨਹੀਂ ਹੁੰਦੇ ਆ। ਸੋ ਕਿਸੇ ਨੂੰ ਟਰੋਲ ਕਰਨ ਤੋਂ ਪਹਿਲਾਂ, ਕੱਲ੍ਹ ਇੱਕ ਬੰਦੇ ਦੀ ਵੀਡੀਓ ਵੇਖੀ, ਕਹਿੰਦਾ ਡਾਕਟਰ ਗੁਰਪ੍ਰੀਤ ਨੇ ਕੀ ਦੇਖਿਆ, ਦੋ ਬੱਚਿਆਂ ਦਾ ਪਿਓ, ਸ਼ਰਾਬੀ ਕਬਾਬੀ, ਉਹ ਤੋਂ ਛੋਟੀ ਉਮਰ ਦੀ ਆ ਕੇ ਇਹਦੇ ਨਾਲ ਵਿਆਹ ਕਰ। ਬਈ ਉਹਨੂੰ ਪੁੱਛਣ ਵਾਲਾ ਹੋਵੇ, ਚੌਰਿਆ ਚਵਲਿਆ, ਤੇਰੀ ਧੀ ਨੇ ਕੀ ਦੇਖਿਆ ਜਦੋਂ ਤੇਰੀ ਧੀ ਉਹ ਤੇ ਨਾਲ ਭੱਜ ਗਈ ਸੀ? ਸੋ ਦੇਖੋ ਜੀ, ਇਸ਼ਕ ਹੈ, ਇਸ਼ਕ ਤੇ ਮੁਸ਼ਕ ਛੁਪਾਇਆ ਨਹੀਂ ਛੁਪਦੇ। ਅੰਡਰਸਟੈਂਡਿੰਗ, ਦਿਲ ਮਿਲਿਆਂ ਦੀ ਗੱਲ ਆ, ਯਾਦ ਰੱਖਿਓ ਮੇਰੀ। ਜਦੋਂ ਸਾਡਾ ਕਿਸੇ ਨਾਲ ਦਿਲ ਮਿਲ ਜਾਏ ਨਾ, ਤਾਂ ਸਾਨੂੰ ਪਤਾ ਵੀ this is a right person for me। ਬੰਦਾ ਉਹਦੇ ਨਾਲ ਵਿਆਹ ਕਰੇਗਾ ਕਰੇਗਾ, ਜਿਹਨੂੰ ਪਤਾ ਮੈਂ ਪੂਰੀ ਜ਼ਿੰਦਗੀ ਇਸ ਨਾਲ ਨਿਭਾ ਸਕਦਾ ਔਰ ਇਹ ਕੁੜੀ ਪੂਰੀ ਜ਼ਿੰਦਗੀ ਮੇਰੇ ਨਾਲ ਨਿਭਾ ਸਕਦੀ ਆ। ਇਹਨੂੰ ਕਹਿੰਦੇ ਪਿਆਰ, ਅੱਛੀ ਬਾਉਂਡਿੰਗ। ਹੁਣ ਉਹ ਦੋ ਬੱਚੇ ਵਿੱਚ ਆ ਕੇ ਉਸ ਬਾਉਂਡਿੰਗ ਨੂੰ ਤੋੜਨਾ ਚਾਹੁੰਦੇ ਆ, ਜੋ ਭਗਵੰਤ ਜੀ ਨੇ ਹੋਣ ਨਹੀਂ ਦਿੱਤਾ। ਉਹਨਾਂ ਦੀ ਉਹ ਗੇਮ ਖਤਮ ਹੋ ਗਈ। ਹੁਣ ਵੀ ਭਗਵੰਤ ਜੀ ਦੇ ਘਰੇ ਔਲਾਦ ਆਉਣ ਵਾਲੀ ਆ, ਹਾਏ ਉਹ ਤਾਂ ਸਾਰਾ ਵਾਰਸ ਬਣ ਜੂ ਜਾਂ ਵਾਰਸ ਬਣ ਜੂਗੀ, ਅਸੀਂ ਤਾਂ ਰਹਿ ਗਏ, ਸਾਨੂੰ ਤਾਂ ਪ੍ਰਾਪਰਟੀ। ਸਾਰੀ ਗੇਮ ਜੀ ਪੈਸੇ ਦੀ ਆ। ਉਹਦੀ ਜਨਾਨੀ, ਬੱਚੇ ਸਿਰਫ ਪੈਸੇ ਨੂੰ ਭੁੱਖ ਪਈ ਆ, ਹੋਰ ਕੋਈ ਗੱਲ ਨਹੀਂ। ਸੋ ਇਸ ਲਈ ਭਗਵੰਤ ਮਾਨ ਜੀ ਦੇ ਫੈਮਿਲੀ ਦਾ ਇੰਨਾ ਮੁੱਦਾ ਨਾ ਉਡਾਓ। ਉਹ ਬਹੁਤ ਬੰਦਾ ਅੱਗੇ ਨਿਕਲ ਚੁੱਕਿਆ ਹੈ, ਫੈਮਿਲੀ ਪਿੱਛੇ ਰਹਿ ਗਈ ਹੈ। ਇੰਨੇ ਸਾਲਾਂ ਬਾਅਦ ਇਲਜ਼ਾਮ ਲੱਗ ਰਿਹਾ ਤਾਂ ਤੁਸੀਂ ਸਿਆਣੇ ਬਣੋ, ਦਿਮਾਗ ਨਾਲ ਸੋਚੋ ਕਿਉਂ ਹੋ ਰਿਹਾ। ਦੂਜੀ ਗੱਲ, ਜਿਹੜੇ ਲੋਕ ਦੂਜਿਆਂ ਦੇ ਪਰਿਵਾਰਾਂ ਦੇ ਇੱਦਾਂ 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 ਧੂੰਏਂ ਚੱਕ ਕੇ ਨਜ਼ਾਰੇ ਲੈਂਦੇ ਨਾ, ਕਸ਼ ਮਾਰਦੇ ਆ, ਨੰਬਰ ਤੁਹਾਡੇ ਪਰਿਵਾਰ ਦਾ ਵੀ ਆਊਗਾ, ਇਹ ਗੱਲ ਯਾਦ ਰੱਖਿਓ, ਫਿਰ ਉਦੋਂ ਬਹਿ ਕੇ ਸੋਚੋਗੇ। ਸੋ ਇਸ ਲਈ ਭਗਵੰਤ ਮਾਨ ਜੀ ਨੂੰ ਮੇਰਾ ਸੁਨੇਹਾ, डटे रहो मैदान में, फतेह हासिल हो गई। ये कुत्ते जो भौंकते हैं इनको भौंकने दो, हाथी तो हमेशा बस चाल चलता रहता है।